baler ਵੀ ਚਾਲੂ ਕਰਾਂਗੇ ਅੱਜ। ਆਪਣੇ ਮੀਂਹ ਕਾਫੀ ਪੈ ਗਿਆ ਸੀ ਤੇ ਜਿੱਥੇ ਆਏ ਆ ਕੰਮ, ਇਹ ਪਿੰਡੋਂ ਚਾਰ ਪੰਜ ਕਿਲੋਮੀਟਰ ਚੱਲ ਕੇ ਆਏ ਹਟਵਾਂ, ਇੱਥੇ ਮੀਂਹ ਘੱਟ ਆ। ਤੇ ਅੱਜ ਪਹਿਲੇ ਦਿਨ ਲੱਗੇ ਜੀ baler ਚਲਾਉਣ ਤੇ ਕਾਫੀ ਹੁਣ ਵਾਢੀਆਂ ਚੱਲ ਪਈਆਂ। ਸਿਰਫ ਮੰਡੀਆਂ ਦੇ ਵਿੱਚ ਹੜਤਾਲ ਖੁੱਲੀ ਨਹੀਂ ਗੀ। ਅੱਜ ਇੱਕ ਤਰੀਕ ਹੈ, ਇੱਕ ਅਕਤੂਬਰ, ਤੇ ਕੱਲ੍ਹ ਆਸ ਸੀਗੀ ਚਾਰ ਵਜੇ ਸੀਗੀ ਇਹਨਾਂ ਦੀ ਵੀ ਚਲੋ ਹੜਤਾਲ ਖੁੱਲ ਜੂਗੀ, ਪਰ ਹੜਤਾਲ ਖੁੱਲੀ ਨਹੀਂ ਗੀ। ਤੇ ਹੁਣ ਜਿੱਦਾਂ ਜਿੱਦਾਂ ਕੰਪੈਨਾਂ ਲਾ ਲਈਆਂ ਜ਼ਿਮੀਂਦਾਰਾਂ ਨੇ, ਹੁਣ ਫਿਰ ਕੀ ਕਰਨ ਜ਼ਿਮੀਂਦਾਰ ਵੀ ਨਾ। ਉਹਦੇ ਸਾਹਮਣੇ ਵੀ combine ਚੱਲਦੀ ਆ, ਉਹ ਸਾਹਮਣੇ ਚੱਲਣ ਡਈ ਆ combine. ਤੇ ਆਪਾਂ ਵੀ ਕੰਮ ਫਿਰ ਚਾਲੂ ਕਰਤਾ, ਆਪਣੇ ਕੋਲ ਵੀ ਕੰਮ ਆ ਗਿਆ। ਹੁਣ ਲਗਾਤਾਰ ਹੀ ਹੈਗਾ ਆ ਕੰਮ, ਜਿੱਦਾਂ ਕੱਲ੍ਹ ਵੀ ਹੈਗਾ, ਪਰਸੋਂ ਵੀ ਹੈਗਾ ਆ, ਤੇ ਕੰਮ ਹੈਗਾ ਆ ਕਹਿਣ ਦਾ ਭਾਵ ਆਪਣੇ। ਤੇ ਪਹਿਲਾਂ ਮੀਂਹ ਦਾ ਕਰਕੇ ਆਪਣੇ ਪਿੰਡ ਹਲੇ ਕੱਲ੍ਹ ਤੋਂ ਕੱਲ੍ਹ ਨੂੰ ਚੱਲਣਾ ਕੰਮ, ਉੱਥੇ ਥੋੜ੍ਹਾ ਗਿੱਲਾ ਆ ਜਿੱਦਾਂ ਕੰਮ, ਤੇ ਹੁਣ ਜਿੱਦਾਂ ਚੱਲ ਪਊਗਾ ਕੰਮ। ਆ ਵੀ ਹੁਣ ਆਹ ਮਾਲ ਆ ਮੀਂਹ ਤੋਂ ਪਹਿਲਾਂ ਵੱਢਿਆ, ਰਿਪਰ ਬਾਅਦ 'ਚ ਮਾਰਿਆ ਆ, ਤੇ ਇਹਦੇ ਵਿੱਚ ਵੀ ਥੋੜ੍ਹਾ ਮਾਲ ਜਿੱਦਾਂ ਸਿੱਲਾ ਆ, ਘੰਟਾ ਕੁ ਰੋਕ ਕੇ ਰੈਕ ਮਾਰ ਕੇ ਨਾ ਫੇਰ ਚਲਾਵਾਂਗੇ ਇਹਨੂੰ, ਤੇ ਸੁੱਕ ਜਵੇ ਜਰਾ ਪੂਰਾ। ਤੇ ਚੱਲੀ ਜਾਂਦਾ ਕੰਮ। ਇੱਕ ਤਰੀਕ ਆ ਅੱਜ ਤੇ ਡੇਢ ਵੱਜ ਗਿਆ ਜਿੱਦਾਂ ਦੁਪਹਿਰ ਦਾ, ਤੇ ਕੰਮ ਤੋਰਿਆ ਆ। ਹੁਣ ਦੇਖਦੇ ਆ ਜਿੱਦਾਂ ਗੇੜਾ ਪਾਉਣੇ, ਦਿਖਾਉਣੇ ਤੁਹਾਨੂੰ। ਤੇ ਪਹਿਲੇ ਦਿਨ ਥੋੜ੍ਹਾ ਜਿਹਾ ਉੱਦਾਂ ਵੀ ਹੁੰਦਾ ਆ ਵੀ ਥੋੜ੍ਹਾ ਹਿਸਾਬ ਨਾਲ tractor ਵੀ ਦੇਖਣੇ, ਸੈਟਿੰਗਾਂ ਕਰਨੀਆਂ ਮਸ਼ੀਨਾਂ ਦੀਆਂ, ਸਾਰਾ ਕੁਝ ਦੇਖਣਾ ਕਰਨਾ ਪੈਂਦਾ ਆ। ਤੇ ਸਹੀ ਆ, ਵਧੀਆ ਚੱਲੀ ਜਾਂਦਾ ਆ, ਕੋਈ ਨਹੀਂ ਇੱਦਾਂ ਦਾ ਚੱਕਰ। ਇੱਕ ਗੇੜਾ ਲਾ ਲਿਆ, ਰੈਕ ਤਾਂ ਸੈੱਟ ਹੋ ਗਿਆ ਆ ਤਕਰੀਬਨ। ਮਾੜਾ ਮੋਟਾ ਉੱਚਾ ਜ਼ਰੂਰ ਕਰਾਂਗੇ ਜੇ ਮਿੱਟੀ ਮੁੱਟੀ ਆਉਂਦੀ ਦੇਖੀ। ਇੱਕ ਅੱਜ ਸੈਟਿੰਗ ਪੂਰੀ ਹੋਣੀ ਵੀ ਨਹੀਂ, ਕਿਉਂ ਆ ਇੱਦਾਂ ਲੀਹਾਂ ਪਈਆਂ ਆ। ਇੱਥੇ ਵੀ ਲੀਹ ਪਈ ਆ, ਜਿੱਥੋਂ ਹੀ ਟਰਾਲੀ ਆਈ ਆ ਉਹ ਵੀ ਆ ਲੀਹ ਪਈ ਆ, ਉੱਥੋਂ ਮਿੱਟੀ ਚੱਕ ਚੱਕ ਮਾਰਦਾ ਆ ਬਸ। ਤੇ ਥੋੜ੍ਹਾ ਜਿਹਾ ਦੇਖਣਾ ਪੈਣਾ ਹਿਸਾਬ ਕਿਤਾਬ ਜਿਹਾ। ਵਧੀਆ ਜਿੱਦਾਂ ਵੀ ਚੱਲੀ ਜਾਂਦਾ ਆ। ਬਾਕੀ ਜੇ ਚੱਕਣਾ ਹੋਇਆ ਰੈਕ ਦੇਖਾਂਗੇ ਵੀ ਮਿੱਟੀ ਜ਼ਿਆਦਾ ਵਿੱਚ ਆਉਂਦੀ ਦੇਖੀ ਵੀ ਚੱਕਾਂਗੇ ਰੈਕ ਤਾਂ। ਇੱਕ ਗੇੜਾ ਆਉਣ ਦਿੰਨੇ ਆ ਹੋਰ, ਫੇਰ ਦੇਖਦੇ ਆ, ਕਿਉਂ ਇੱਥੇ ਟਰੇਲੀ ਦੀਆਂ ਲੀਹਾਂ ਆ ਤਾਂ ਕਰਕੇ ਮਿੱਟੀ ਦਿਖਾਉਂਦਾ ਸੀਗਾ। ਵੀ ਨਾ ਹੋਊਗਾ ਤਾਂ ਫੇਰ ਮਾੜਾ ਮੋਟਾ ਰੈਕ ਦੀ ਇੱਕ ਅੱਧੀ ਜੂੜੀ ਨਾ ਤਾਂ ਚੱਕਾਂਗੇ। ਤੇ ਚੱਲੀ ਜਾਂਦਾ ਜੀ ਕੰਮ। ਬਾਕੀ ਦਿਖਾਉਣੇ baler ਦਾ ਵੀ ਗੇੜਾ ਪਵਾ ਕੇ। baler ਵੀ ਉਹ ਸਾਹਮਣੇ ਖੜਾ ਆ, ਰੈਡੀ ਆ, ਚਲਾਉਣੇ ਆ ਤੇ ਨਾਲੇ ਫਿਰ ਤੁਹਾਨੂੰ ਦਿਖਾਉਣੇ ਆ ਜੀ। ਚਲੋ ਠੀਕ ਆ, ਦਿਖਾਉਣੇ ਆ ਜੀ। ਲਓ ਜੀ, ਲਈਏ ਬਾਬੇ ਦਾ ਨਾਮ, ਮੱਥਾ ਟੇਕੀਏ, ਚਲਾਈਏ ਪਹਿਲੇ ਦਿਨ ਅੱਜ। ਤੇ ਬਾਬੇ ਦਾ ਨਾਂ ਲੈ ਕੇ ਤੇ ਚਲਾਏ ਵੀ ਚਲਾਉਣੇ ਆ ਹੁਣ। ਆਹ ਫੜੀ ਬਈ, ਲਈਏ ਬਾਬੇ ਦਾ ਨਾਂ। ਇਹ ਮੱਥਾ ਮਹਾਰਾਜ ਦਾ ਨਾਂ ਲੈ ਕੇ। ਅੱਛਾ ਮਹਾਰਾਜ ਲਓ ਜੀ, ਲਓ ਜੀ, ਟੇਕੋ ਮੱਥਾ ਤੁਸੀਂ ਵੀ, ਟੇਕ ਮਸ਼ੀਨਾਂ ਤੇ ਵੀ ਮੱਥਾ। ਲਓ ਜੀ, ਬਾਬੇ ਦਾ ਨਾਂ ਲਿਆ, ਮੱਥਾ ਟੇਕੀਏ, ਟੇਕ ਕੇ ਤਾਂ ਹੁਣ ਕਰੀਏ ਕੰਮ ਦੀ ਸ਼ੁਰੂਆਤ। ਉਹਨੇ ਹੀ ਪ੍ਰਮਾਤਮਾ ਨੇ ਰਿਜ਼ਕ ਦੇਣਾ ਜਿਹੜਾ ਦੇਣਾ ਆ, ਉਹਦੇ ਨਾਂ ਦਾ ਆ। ਪਹਿਲਾ ਦਿਨ ਆ ਅੱਜ, ਵੀ ਗੇੜਾ ਪਵਾਇਆ ਆ, ਇਹਦੇ ਰੈਕ ਦੇ ਦੋ ਤਿੰਨ ਗੇੜੇ ਪਵਾ ਲਏ ਆ ਤਾਂ ਸੈਟਿੰਗ ਕਰ ਲਈ ਆ। baler ਦਾ ਹੁਣ ਮੱਥਾ ਟੇਕ ਕੇ ਤੇ ਹੁਣ ਚਲਾਵਾਂਗੇ ਨਾਲੇ ਤੇ ਨਾਲੇ ਹੁਣ ਦੇਖਾਂਗੇ ਜਿੱਦਾਂ ਵੀ ਆ ਚੱਲਦਾ, ਜੋ ਪ੍ਰੋਗਰਾਮ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਅਮਰਜੀਤ ਨੇ ਵੀ ਟੇਕ ਲਿਆ ਮੱਥਾ। ਪਰਮਾਤਮਾ ਸੁੱਖੀ ਸਾਂਦੀ ਸੀਜ਼ਨ ਲਵਾਈ ਸਾਰਾ, ਟੁੱਟ ਭੱਜ ਨਾ ਕੋਈ ਹੋਵੇ ਮਸ਼ੀਨਰੀ 'ਚ ਤੇ ਕਾਰੋਬਾਰ 'ਚ ਵਾਧੇ ਕਰੀ ਮਹਾਰਾਜ। ਕਿਸੇ ਦਾ ਅਸੀਂ ਬੇਈਮਾਨੀ ਦਾ ਨਾ ਖਾਈਏ, ਪਰਮਾਤਮਾ ਆਪਣਾ ਹੀ ਕਮਾਈ ਕਰਕੇ ਦਹਾਂ ਨੌਂ ਦੀ ਕਿਰਤ ਉਹੀ ਖਾਈਏ ਮਹਾਰਾਜ, ਉਹੀ ਸਾਨੂੰ ਦੇਈ। ਚਲੋ ਠੀਕ ਆ, ਦਿਖਾਉਨੇ ਆ ਮਹਾਰਾਜ ਬਾਕੀ। ਮਜ਼ਾ ਨਹੀਂ ਆਉਂਦਾ ਕੰਮ ਕਰਨ 'ਚ, ਇਦਾਂ ਲੀਹਾਂ ਪਈਆਂ ਆ ਵਿੱਚ। ਅੱਜ ਹਲੇ ਸਪੀਡ ਘੱਟ ਰੱਖੀ ਆ, ਪਹਿਲਾ ਦਿਨ ਆ, ਬੈਰਿੰਗ ਬੂਰਿੰਗ ਰਵਾਂ ਹੋ ਜਾਣਗੇ, ਗੜਾਸੇ ਗੜੂਸੇ ਸਾਰੇ ਮੂੰਹ ਮਾਇਆ ਦਾਣਾ ਲੰਘ ਜਾਣਗੇ ਤੇ ਫੇਰ ਹੀ ਰੇਸ ਰੂਸ ਕਰਾਂਗੇ। ਹਲੇ ਤਾਂ ਦੋ ਹਜ਼ਾਰ ਚੱਕਰ ਇੱਕੀ ਸੌ ਚੱਕਰ ਦੇ ਲਾਉਣਾ, ਫੇਰ ਹੀ ਰੇਸ ਕਰਾਂਗੇ ਛੱਬੀ ਸਤਾਈ ਸੌ ਚੱਕਰ, ਥੋੜਾ ਜਿਹਾ ਡੇਢ ਕੁ ਖੇਤ ਬੰਨ ਲਈਏ। ਦਿਖਾਉਣੇ ਆ ਜੀ ਬਾਕੀ ਹੁਣ।
ਲੱਗੇ ਆ ਹੁਣ ਜ਼ੋਰ ਲਵਾਉਣ। ਇੱਕ tractor ਮਗਰ ਲਾਇਆ, ਇੱਕ ਨਾਟ ਗਿਆ ਨਾ ਤੇ ਦੋ ਮੂਹਰੇ ਛੱਤੀ ਦੀ ਆ। ਲੱਗੇ ਜ਼ੋਰ ਲਵਾਉਣ, ਹੈਗੇ ਆਪਣੇ ਤੋਂ ਥੋੜਾ ਦੂਰ ਆ। ਦੇਖਦੇ ਆ ਇਹਨਾਂ ਦਾ ਹੁਣ ਜ਼ੋਰ ਦੇਖਦੇ ਆ। ਲਓ ਜੀ, ਲੱਗੇ ਜ਼ੋਰ ਲਵਾਉਣ, ਖੇਤ ਗਿੱਲੇ ਆ। ਇਹ ਲੈ ਵੀ ਪੁਰਾਣੇ ਕੁੰਡ ਦੀ ਦਿੱਤੀ ਰੇਤ, ਬਾਜ ਵੱਖਰੀ ਆ ਉਨਾਹਠ ਗਿਆਰਾਂ ਦੀ, ਬਹੁਤ ਸਾਂਭਿਆ tractor. ਨਹੀਂ ਬਈ, ਨਹੀਂ ਬਈ, ਨਹੀਂ ਬਈ, ਨਹੀਂ ਤੁਰਿਆ, ਨਹੀਂ, ਨਹੀਂ ਤੁਰਿਆ, ਤੁਰਿਆ ਨਹੀਂ। ਲਓ ਜੀ, ਸਿਰੇ ਲਾਉਨੇ ਆ। ਖੇਤ ਦੀ ਮਿੱਟੀ ਬਹੁਤ ਪੱਟੀ ਪਈ ਆ, ਤਾਂ ਮਿੱਟੀ ਇੰਨੀ ਆਉਣ ਡਈ ਆ ਨਾ, ਤੰਗਲੀਆਂ ਤਾਂ ਵੀ ਚੱਕੀਆਂ ਕਿ ਇਹਦਾ ਪੈਲੀ ਦਾ ਥੱਲਾ ਨਹੀਂ ਚੰਗਾ। ਉਹ ਸਾਰਾ ਭੈਣ ਚੋ ਮੀਂਹ ਤੋਂ ਪਹਿਲਾਂ ਕੀਤਾ ਕਰਕੇ ਨਾ, ਤਾਂ ਰਿਪਰ ਬਾਅਦ ਚ ਮੀਂਹ ਤੋਂ ਮਾਰਿਆ, ਤਾਂ ਸਾਰਾ ਪਰਾਲ ਮਿੱਟਖਾਨਾ ਪਟ ਪਟ ਸਿੱਟਿਆ, ਲੀਹਾਂ ਹੀ ਬਹੁਤ ਡੂੰਘੀਆਂ ਡੂੰਘੀਆਂ। ਤੇ ਇੱਥੇ ਦਾ ਤਾਂ ਮੁੱਕ ਗਿਆ ਕੰਮ, ਹੁਣ ਗਾਂਹ ਆ ਜਾਣਾ, ਉੱਥੇ ਦੇਖਦੇ ਆ, ਸ਼ਾਇਦ ਉਹ ਖੇਤ ਚੰਗੇ ਹੋਣ। ਹੁਣ ਉਦਾਂ ਜਿਹੜੇ ਵੱਢ ਹੋਣ ਡਏ ਉਹ ਸੁੱਕੇ ਆ, ਸਿਰਫ ਆ ਟਰਾਲੀ ਇਹਨਾਂ ਦੀ ਖੁੱਭੀ ਉਹੀ ਲਈ ਇੱਕ ਬਣਨੀ ਆ, ਬਾਕੀ ਇਹਨਾਂ ਦੇ ਖੇਤ ਅੱਜ ਅੱਠ ਦਸ ਵੱਢ ਹੋਣੇ ਆ। ਇਹ ਹੁਣ ਚੌਂ ਦਿਨਾਂ ਨੂੰ ਅੱਜ ਰਿਪਰ ਉਹਦੇ ਖੇਤ 'ਚ ਹੀ ਖੜਾ ਆ, ਤਿੰਨਾਂ ਦਿਨਾਂ ਤੱਕ ਰਿਪਰ ਇਹ ਨਹੀਂ, ਜਿੱਦਾਂ ਅੱਜ ਰਿਪਰ ਫੇਰ ਦੇਣਾ, ਤਿੰਨਾਂ ਦਿਨਾਂ 'ਚ ਰਿਪਰ ਹੋ ਜਾਣਾ ਆ, ਸੁੱਕ ਜਾਣਾ ਆ। ਕੱਲ ਪਰਸੋਂ ਚੌਥ ਜਾਂ ਪੰਚੌਥ ਇਹਨੂੰ ਬੰਨਾਂਗੇ।
ਇਹਦੇ ਮੁੰਡੇ ਦੇ ਹੁੰਦੇ ਆ ਪੰਜਾਹ ਪਚਵੰਜਾ ਖੇਤ, ਤੇ ਸਾਰਾ ਆਪਣੇ ਤੋਂ ਹੀ ਕੰਮ ਕਰਾਉਂਦਾ। ਮੁੰਡੇ ਇਹਦੇ ਯਾਰ ਦੋਸਤ ਨੇ ਵੀ baler ਲਿਆ ਆ, ਪਰ ਉਹ ਤੋਂ ਨਹੀਂ ਇਹ ਕਰਾਉਂਦਾ ਕੰਮ, ਕਿਉਂ ਆਪਾਂ ਟਾਈਮ ਦੇ ਟਾਈਮ ਅਗਲੇ ਦਾ ਆ ਕੇ ਕੰਮ ਕਰੀਦਾ ਆ। ਇਹਦਾ ਆਲੂਆਂ ਦਾ ਕੰਮ ਆ ਤੇ ਇੱਕ ਘੰਟਾ ਵੀ ਇਹਨੂੰ ਅੱਗੇ ਪਿੱਛੇ ਨਹੀਂ ਕਰੀਦਾ, ਨਾ ਲੇਟ ਕਰੀਦਾ। ਇਸ ਕਰਕੇ ਆਪਣੇ ਤੋਂ ਕੰਮ ਇਹ ਕਰਾਉਂਦਾ, ਤਾਂ ਕਰਕੇ ਉਹ ਮੁੰਡਾ ਯਾਰ ਦੋਸਤ ਹੈਗਾ ਆ, ਉਹ ਤੋਂ ਨਹੀਂ ਕਰਾਉਂਦਾ ਕੰਮ ਇਹ। ਤੇ ਚੱਲਦਾ ਆ ਕੰਮ, ਬਾਕੀ ਦਿਖਾਉਂਦੇ ਆ ਜਿੱਦਾਂ ਵੀ ਕੰਮ ਚੱਲਦਾ ਆ। ਲਓ ਜੀ, ਬਣ ਗਿਆ ਸਿਰਾ। ਐ ਗਲਾਈ 'ਚ ਕਰਕੇ ਖੂੰਜਿਆਂ 'ਚੋਂ ਕੱਢ ਲਈਦਾ, ਦੋ ਵਾਰੀ ਬੈਕ ਕਰਨਾ ਪੈਂਦਾ tractor ਤੇ ਖੂੰਜਿਆਂ 'ਚੋਂ ਨਿਕਲ ਆਉਂਦਾ ਮਾਲ। ਸਿਰਫ ਇਹਨਾਂ ਨੇ ਮੀਂਹ ਤੋਂ ਪਹਿਲਾਂ ਵੱਢਿਆ ਸੀ ਤੇ ਲੀਆਂ ਸੀਗੀਆਂ ਪਈਆਂ ਬਹੁਤ ਜ਼ਿਆਦਾ ਕਰਕੇ ਥੋੜੀ ਸਫਾਈ ਘੱਟ ਆਈ ਆ, ਰਿਪਰ ਨਹੀਂ ਸਹੀ ਚੱਲਿਆ। ਲਓ ਜੀ, ਉਧਰ ਵੀ ਲੱਗੇ ਜ਼ੋਰ ਲਵਾਉਣ। ਤੁਰ ਪਈ, ਤੁਰ ਪਈ, ਰਹਿ ਗਈ, ਹਾਂ ਰਹਿ ਗਈ, ਰਹਿ ਗਈ, ਨਿਕਲੀ ਨਹੀਂ, ਜਾਰਾ ਫਸੀ ਆ ਟਰਾਲੀ। ਚਾਰ tractor, ਇੱਕ tractor ਮਗਰੋਂ ਧੱਕਾ ਲਾਉਂਦਾ, ਦੋ ਮੂਹਰਿਓਂ ਲਾਉਂਦੇ ਆ, ਇਹ ਤਿੰਨ ਮੂਹਰੇ ਪਾਏ ਆ, ਦੋ ਛੱਤੀ ਤੀਹ, ਇੱਕ ਉਨਾਹਠ ਗਿਆਰਾਂ, ਤਾਂ ਮਗਰ ਵੀ tractor ਬੰਪਰ ਲਾ ਕੇ ਲਾਇਆ ਮਗਰ, ਪਰ ਨਿਕਲੀ ਨਹੀਂ ਟਰਾਲੀ। ਚਲੋ ਇਹ ਤਾਂ ਹੁਣ ਕਿਸੇ ਤਰੀਕੇ ਨਾਲ ਨਿਕਲਣਗੇ, ਜਾਂ ਤਾਂ combine ਪਾ ਲੈਣ ਮੂਹਰੇ ਤਾਂ ਨਿਕਲੂਗੀ, ਜਾਂ ਕੋਈ ਤਰੀਕਾ ਹੋਰ ਕਰਨਗੇ ਫੇਰ ਨਿਕਲੂਗੀ। ਮਾਲ ਭਰਿਆ ਬਹੁਤ, ਖੇਤ ਬੜੇ ਗਿੱਲੇ ਆ। ਹੂੰ ਨਹੀਂ ਤੁਰੀ, ਨਹੀਂ ਤੁਰੀ, ਉਹ ਜ਼ੋਰ ਹੀ ਨਹੀਂ ਲਵਾਉਂਦੇ ਸਹੀ। ਉਹ tractor ਪਹਿਲਾਂ ਜ਼ੋਰ ਲਵਾ ਹਟਦਾ ਆ, ਉਨਾਹਠ ਗਿਆਰਾਂ ਨੂੰ ਇਸ਼ਾਰਾ ਦੇਣ ਵਾਲਾ ਹੀ ਬੰਦਾ ਸਹੀ ਨਹੀਂਗਾ, ਉਹ ਜ਼ੋਰ ਨਹੀਂ ਸਹੀ ਲੱਗਣ ਡਿਆ, ਗੱਲ ਕੋਈ ਨਹੀਂ, ਟਰਾਲੀ ਨਿਕਲ ਸਕਦੀ ਹੈ। ਲਓ ਜੀ, ਇੱਥੇ ਦਾ ਤਾਂ ਮੁੱਕ ਗਿਆ ਕੰਮ, ਇਹਨਾਂ ਨੇ ਰਿਪਰ ਨਹੀਂ ਦਾਣਾ ਮਾਰਿਆ। ਪਹਿਲਾਂ ਥੱਲੇ ਚਿੱਕੜ ਬਹੁਤ ਆ, ਲੀਆਂ ਪਈਆਂ ਆ combine ਦੀਆਂ ਵੀ ਉਹਦੀਆਂ ਵੀ, ਇਹ ਵੱਜ ਗਿਆ ਇੱਥੇ ਵਾਲਾ ਤਾਂ ਗਾਂਹ ਚੱਲੇ ਹੁਣ ਅੱਗੇ ਬੰਨਣ। ਤੇ ਰਿਪਰ ਇਹ ਮੀਂਹ ਪਿਆ ਆ ਇੱਥੇ, ਉਸ ਤੋਂ ਬਾਅਦ 'ਚ ਮਾਰਿਆ ਤੇ ਇੱਥੇ ਲੀਆਂ ਬਹੁਤ ਆ, ਦੇਖੋ ਲੀਆਂ ਕਿੱਦਾਂ ਪਈਆਂ ਆ, ਉਹਦਾ ਕਰਕੇ ਰਿਪਰ ਵੀ ਨਹੀਂ ਦਾਣਾ ਵੱਜਾ, ਥੱਲਿਓਂ ਮਿੱਟੀ ਦਾ ਥੱਲਾ ਵੀ ਨਹੀਂ ਚੰਗਾ ਤੇ ਮਿੱਟੀ ਸਾਰੀ ਪੱਟ ਹੋ ਕੇ ਵਿੱਚ ਆਉਣ ਡਈ ਆ ਪਰਾਲੀ ਦੇ। ਚਲੋ ਦਿਖਾਉਣੇ ਅਗਲੇ ਖੇਤ 'ਚ ਜਾ ਕੇ। ਲੀਆਂ ਤਾਂ ਕਰ ਲਈਆਂ ਸਾਫ, ਹੁਣ ਦੇਖਦੇ ਆ ਇੱਕ ਵਾਰ ਜ਼ੋਰ ਲਵਾ ਕੇ। tractor ਕਰ ਲਿਆ ਪੰਜ। ਲਓ ਜੀ, ਟਰਾਲੀ ਮੋਹਰੇ ਜਾ ਕੇ ਫੇਰ ਜਿੱਥੇ ਹੁੰਦੀ ਉੱਥੇ ਦੱਬ ਗਈ ਫੇਰ। ਇੱਕ tractor ਇਹ ਆ, ਇੱਕ ਜੌਂਡੀਅਰ, ਦੋ ਛੱਤੀ ਤੀਹ ਪਰਲੇ ਬੰਨੇ, ਇੱਕ ਛੱਤੀ ਤੀਹ ਮੂਹਰੇ, ਇੱਕ ਉਨਾਹਠ ਗਿਆਰਾਂ। ਇੱਕ, ਦੋ, ਤਿੰਨ, ਚਾਰ, ਪੰਜ tractor ਮੂਹਰੇ ਹੋ ਗਿਆ ਤੇ ਇੱਕ tractor ਹੋ ਗਿਆ ਮਗਰ, ਛੇ। ਤੇ ਲੀਹ ਕਰ ਲਈ ਹੈ ਪੂਰੀ ਚੰਗੀ ਤਰ੍ਹਾਂ ਸਾਫ। ਲਾਸਟ ਚਾਂਸ ਹੀ ਅਜੇ, ਨਿਕਲ ਗਈ ਤੇ ਨਿਕਲ ਗਈ, ਜੇ ਨਾ ਨਿਕਲੀ ਤੇ ਦੇਖੋ ਕੀ ਬਣਦਾ ਫੇ। ਹੁਣ ਛੇਆਂ ਟਰੈਕਟਰਾਂ ਦਾ ਜ਼ੋਰ ਮਰਾ ਕੇ ਦੇਖਣ ਲੱਗੇ ਆ। ਆਹ ਦੋ, ਇੱਕ ਆਹ ਵੱਖੀ ਤੇ ਪਾਤਾ ਆ, ਇੱਕ ਪਰਲੇ ਬੰਨੇ ਵੱਖੀ ਤੇ ਪਾਤਾ, ਤਿੰਨ ਪਾ ਲਏ ਆ ਸਿੱਧੇ ਮੂਹਰੇ, ਇੱਕ ਮਗਰੋਂ ਧੱਕਾ ਲਾਉਣ ਨੂੰ ਲਾਤਾ ਆ। ਟਰਾਲੀ ਵੀ ਸਾਲੀ ਗਲ ਬਣ ਜਿਹਾ ਤਾਂ ਹੈਗਾ ਗਿੱਲਾ ਥੱਲੇ ਸਾਰਾ, ਦੋ ਤਿੰਨ ਘੰਟੇ ਹੋ ਗਏ ਫਸਿਆਂ ਨੂੰ। ਉਧਰ ਅਸੀਂ ਵੀ ਕੰਮ ਬੰਦ ਕਰਕੇ ਦੇਖਦੇ ਆਂ, ਅਸੀਂ ਕਿ ਚੱਲ ਕਢਾ ਦਈਏ ਵਿਚਾਰਿਆਂ ਦੀ ਟਰਾਲੀ, ਤੇ ਸਾਡਾ ਕੰਮ ਥੋੜਾ ਹੀ ਆ, ਇੱਕ ਖੇਤ ਹੀ ਰਹਿੰਦਾ ਕਿ ਚੱਲ ਕੱਢ ਲਾਂਗੇ। ਇੱਕ combine ਪਾ ਲਈ ਉਨਾਹਠ ਗਿਆਰਾਂ, ਦੋ ਛੱਤੀ ਤੀਹ, ਇੱਕ ਛੱਤੀ ਦੇ ਇੱਧਰ ਵੱਖੀ ਤੇ ਇੱਕ ਜੌਂਡੀਅਰ। ਇਹ ਇੰਨਾ ਮਟੀਰੀਅਲ ਪਾ ਲਿਆ ਤਾਂ ਹੁਣ ਦੇਖਦੇ ਆ ਕੱਢ ਕੇ, ਜੇ ਨਿਕਲ ਜਵੇ ਤਾਂ। combine ਵੀ ਫੋਰ ਬਾਈ ਫੋਰ ਆ। ਉਹਦਾ ਫੋਰ ਬਾਈ ਫੋਰ ਪਵਾ ਲਈ combine ਦਾ। ਲੈ ਗਿਆ ਵੀ ਕੱਢ ਕੇ ਲੈ ਗਿਆ, ਖਿੱਚ ਕੇ ਲੈ ਗਿਆ, ਲੈ ਗਿਆ, ਲੈ ਗਿਆ, ਰੁਕ ਗਈ। ਪਹਿਲਾਂ ਕੱਸ ਪਾ ਮਾੜੀ ਕੱਸ। ਐਦਾਂ ਜਾਮ ਲੱਗਾ ਆ, ਉਹ ਜਾਮ ਲਾ ਕੇ ਮੋਹਰੇ ਪਰਾਲੀ ਆਈ ਜਾਂਦੀ ਆ ਤੇ ਓਨੀ ਕੁ ਤੁਰਦੀ ਆ। ਇਹ ਉਹ tractor ਲੱਗ ਗਿਆ ਧੂ ਕੇ ਲਿਆਂਦੀ ਆ ਟਰਾਲੀ ਇੱਥੇ ਤੱਕ। ਮੈਂ ਕਿਹਾ ਗਾਹ ਪਾਇਆ ਮੋਹਰੇ। ਓਨੀ ਕੁ ਤੁਰਦੀ ਆ ਟਰਾਲੀ, ਉੱਥੇ ਕਾ ਕੇ ਫੇਰ ਰੁਕ ਜਾਂਦੀ ਆ। ਲਓ ਜੀ, ਟਰਾਲੀ ਤਾਂ ਨਿਕਲੀ ਨਹੀਂ, ਉਹ ਸਾਹਮਣੇ ਆ, ਉਹ ਫੱਟੇ ਫੁੱਟੇ ਲਾ ਕੇ ਕੱਢਣਗੇ। ਸਾਡਾ ਵੀ ਤੇਲਾ ਪਈ ਜਾਂਦੀ ਐ ਕਿ ਤੇਲ ਤੋਂ ਪਹਿਲਾਂ ਪਹਿਲਾਂ ਕਰ ਲਈਏ। ਲੱਗੇ ਆ ਹੁਣ ਫੱਟੇ ਸਾਫ਼ ਕਰਕੇ ਲੀਹਾਂ ਨੇ ਫੱਟੇ ਥੱਲੇ ਲਾ ਕੇ combine ਪਾਉਣਗੇ ਦੁਬਾਰਾ। ਦੇਖਦੇ ਆ ਬਾਕੀ ਜਿੱਦਾਂ ਵੀ ਚੱਲਦਾ, ਆਪਾਂ ਆਪਣਾ ਕੰਮ ਨਿਬੇੜ ਲਈਏ। ਮੈਂ ਕਿਹਾ ਲਓ ਜੀ, ਟਰਾਲੀ ਹੱਲੇ ਫਸੀ ਆ, ਉਹਨੂੰ ਸਾਫ਼ ਸੂਫ ਕਰਕੇ ਫੱਟੇ ਲਾਉਣ ਲੱਗੇ, ਲਾ ਕੇ ਤਾਂ ਦੇਖਦੇ ਟਰਾਈ ਮਾਰ ਕੇ। tractor ਹੋਰ ਲਿਆਂਦੇ ਆ ਹੁਣ, combine ਵੀ ਖੜੀ ਕੀਤੀ ਆ ਤੇ ਵੀ ਉੱਥੇ ਪਾਉਂਦੇ ਆ। ਉਹ ਸਾਹਮਣੇ ਉੱਥੇ ਆ ਜਿੱਥੇ ਲਾਲ ਲਾਈਟ ਜਗਦੀ, ਇੱਥੇ ਟਰਾਲੀ ਖੜੀ ਆ। tractor ਅੱਠ ਕੁ ਨੌ ਹੋ ਗਏ ਆ, ਨਾਲ combine ਹੁਣ ਪਾਉਣਗੇ, ਨਾਲ ਫੱਟੇ ਲਾਉਣਗੇ। ਮੂਹਰੇ ਨਾ ਪਰਾਲੀ ਦਾ ਭੁੱਠਾ ਜਿਹਾ ਬਣ ਜਾਂਦਾ, ਉਹਦਾ ਕਰਕੇ ਨਿਕਲਣ ਡਈ। ਆਪਣਾ ਵੀ ਕੰਮ ਸਮਾਪਤ ਹੋ ਗਿਆ ਜੀ ਤੇ ਨਿਬੜ ਗਿਆ ਇੱਥੇ ਕੰਮ, ਬਸ ਸਿਰੇ ਰਹਿ ਗਏ ਆ। ਉਹ ਰੈਕ ਮਾਰਨ ਡਿਆ ਉਹਦੇ ਸਿਰਿਆਂ ਤੇ, ਤੇ ਬਸ ਸਿਰੇ ਮਾਰ ਕੇ ਆਪਾਂ ਵੀ ਨਿਕਲ ਜਾਣਾ, ਹਨੇਰਾ ਹੋ ਗਿਆ ਆ। ਤੇ ਪਹਿਲਾ ਦਿਨ ਸੀਗਾ ਕਰਕੇ ਤਾਂ ਅਸੀਂ ਵੀ, ਉਹ ਮੁੰਡਾ ਯਾਰ ਦੋਸਤੀ ਆ, ਕਹਿੰਦਾ ਕਢਾ ਦਿਓ ਟਰਾਲੀ ਕਰਕੇ, ਤਾਂ ਅਸੀਂ ਵੀ ਟਾਈਮ ਲੱਗ, ਨਹੀਂ ਤਾਂ ਅਸੀਂ ਤੇ ਕਾਦੇ ਚੱਲ ਜਾਣਾ, ਨਿਬੜ ਗਿਆ ਇਹੀ ਕੰਮ ਸਾਡਾ। ਇੱਥੇ ਸੀਗੇ ਸਾਢੇ ਕੁ ਤਿੰਨ ਖੇਤ ਤੇ ਨਿਬੇੜ ਦਿੱਤਾ ਕੰਮ। ਬਸ ਆ ਸਿਰਾ ਇੱਕ ਹਾ ਜਿਹੜਾ ਮਾਰਨ ਡਿਆ ਇਹ ਆ ਤੇ ਇੱਕ ਦੂਜੇ ਬੰਨੇ ਆ, ਦੋਨੇ ਸਿਰੇ ਰਹਿੰਦੇ ਆ ਤੇ ਮਾਰ ਕੇ ਚੱਲ ਜਾਣਾ ਪਿੰਡ ਨੂੰ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕੱਲ ਨੂੰ ਕਿਸੇ ਹੋਰ ਬਲੌਗ 'ਚ। ਵੀਡੀਓ ਬਣਾਉਣੀ ਅੱਗੇ ਹੁੰਦੀਆਂ ਤਾਂ ਨਹੀਂ ਪੈਂਦੀਆਂ, ਹੁਣ ਅੱਜ ਬਣਾਈ ਆ ਵੀਡੀਓ ਤਾਂ ਪਾਈ ਆ ਅੱਜ, ਰਾਤ ਨੂੰ ਪਾਉਂਦੇ ਆ ਹੁਣ ਜਾ ਕੇ ਘਰੇ ਨਹਾ ਧੋ ਕੇ ਫਰੈਸ਼ ਜਿਹੇ ਹੋ ਕੇ ਫਿਰ ਪਾਉਂਦੇ ਆ ਦਸ ਕੁ ਵਜੇ। ਤੇ ਠੀਕ ਹੈ ਜੀ, ਮਿਲਦੇ ਆ ਕੱਲ ਨੂੰ ਕਿਸੇ ਹੋਰ ਬਲੌਗ ਤੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਲਾਸਟ ਜ਼ੋਰ ਲੱਗੇ ਮਰਾ ਕੇ ਦੇਖਣ tractor ਦਾ, ਦੇਖੋ ਨਿਕਲਦੀ ਕਿ ਨਹੀਂ। tractor ਕੀਤੇ ਇਹਨਾਂ ਨੇ ਨੌ, ਹੁਣ combine ਨਹੀਂ ਪਾਈ, ਨੌ tractor ਪਾਏ ਆ। ਦੇਖੋ ਲਾਸਟ ਹੀ ਆ, ਜੇ ਨਿਕਲ ਗਏ ਨਿਕਲ ਗਏ, ਨਹੀਂ ਲਾ ਕੇ ਹੀ ਕੱਢਣੀ ਪੈਣੀ ਇਹਨਾਂ ਨੂੰ। ਤੁਰ ਪਈ ਟਰਾਲੀ, ਫੱਟੇ ਲਾਏ ਸੀਗੇ, ਤੁਰ ਪਈ ਆ ਟਰਾਲੀ। ਹਾਂ ਹਾਂ, ਤੁਰੀ ਆਉਂਦੀ ਆ ਪਰ ਬਈ ਬੜੇ ਔਖੀ ਆ, ਨੌ tractor ਪਾਏ ਆ।
ਰਹਿ ਗਈ, ਰਹਿ ਗਈ, ਰਹਿ ਗਈ। ਇਹ ਇਹ ਨਿਕਲ ਹੀ ਪੈ ਗਿਆ ਜ਼ੋਰ ਫੇਰ ਟਰੈਕਟਰਾਂ ਦਾ। ਲੈ ਆਂਦੀ ਵੀ ਰਾਹ ਦੇ ਉੱਤੇ ਲੈ ਆਂਦੀ। ਨੌ tractor ਪਾਏ ਆ ਜੀ, ਨੌਵਾਂ ਟਰੈਕਟਰਾਂ ਦੇ ਨਾਲ ਫੇਰ ਟਰਾਲੀ ਹੁਣ ਨਿਕਲੀ ਆ। ਉਹ ਵੀ ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਵੀ ਬਾਈ ਫੱਟੇ ਲਾ ਲਓ, ਨਹੀਂ ਤੇ ਪੁੱਠਾ ਫਸਣੋਂ ਨਹੀਂ ਹਟਦਾ। ਤੇ ਇਹਨਾਂ ਨੇ ਫਿਰ ਤਿੰਨ ਤਿੰਨ ਫੱਟੇ ਦੋਨੇ ਬੰਨੇ ਲਾਏ ਆ। ਫੱਟੇ ਲਾ ਕੇ ਕੱਢ ਕੇ ਲਿਆਂਦੀ ਵੀ ਲੈ ਨਿਕਲ ਗਈ ਟਰਾਲੀ। ਚਲੋ ਵਧੀਆ ਹੋਇਆ ਨਿਕਲ ਗਈ ਵੀ। ਤਿੰਨ ਵਜੇ ਦੇ ਲੱਗੇ ਸੀਗੇ ਤਾਂ ਅੱਠ ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ, ਮਸੀਂ ਨਿਕਲੀ ਟਰਾਲੀ। ਤੁਰਦੀ ਸੀ ਪੰਜ ਕੁ ਚਾ- ਤਿੰਨ ਚਾਰ ਕਰਮਾਂ ਤੁਰਦੀ ਸੀ, ਜਿੱਥੇ ਕਿ tractor ਦੀ ਲੀਹ ਸੀਗੀ ਉੱਥੇ ਆ ਕੇ ਫੇਰ ਪੁੱਠਾ ਜਿਹਾ ਜੰਮ ਕੇ ਦੋ ਕੁ ਕਰਮਾਂ ਉੱਤੋਂ ਗਾਂਹ ਜਾ ਕੇ ਬ੍ਰੇਕ ਲੱਗ ਜਾਂਦੀ, ਫੇਰ ਹੋ ਜਾਂਦੀ, ਫੇਰ ਗਾਂਹ ਪਛਾਂ, ਫੇਰ combine ਵੀ ਪਾੜੀ, ਸਾਰਾ ਕੁਝ ਤੁਹਾਨੂੰ ਦਿਖਾਇਆ ਹੀ ਹੈ ਬਾਕੀ। ਪਰ ਨਿਕਲ ਗਈ ਹੈ ਟਰਾਲੀ ਜੀ, ਆ ਗਈ ਬਾਹਰ।